ਸਾਡੇ ਨਾਲ ਆਏ ਸਾਲ ਐਵੇਂ ਹੀ ਹੁੰਦਾ। ਪਹਿਲਾਂ ਚਲੋ ਹੁੰਦਾ ਸੀ, ਡਿਫਰੈਂਟ ਹੋ ਜਾਂਦਾ ਸੀਗਾ, ਹੁਣ ਤਾਂ ਸਾਲ ਬਾਅਦ ਹੀ ਹੋ ਜਾਂਦਾ ਵਾ।
ਹਾਂਜੀ
ਮਤਲਬ ਕਿ ਸਾਨੂੰ ਬਹੁਤ ਜ਼ਿਆਦਾ, ਮਤਲਬ ਕਿ 70 ਕਿੱਲੇ ਝੋਨਾ ਅਸੀਂ ਲਾਇਆ ਸੀਗਾ, 3.5 ਲੱਖ ਲਵਾਈ ਸੀਗੀ।
ਹਾਂਜੀ ਹਾਂਜੀ।
ਤੇ ਤੁਹਾਨੂੰ ਪਤਾ ਖਰਚੇ ਅੱਜ ਕੱਲ੍ਹ ਮਹਿੰਗਾਈ ਬਹੁਤ ਆ।
ਹੂੰ।
ਬੱਚਿਆਂ ਦੇ ਸਾਡੀ ਤਾਂ ਜੋ ਜ਼ਿੰਦਗੀ ਸੀ ਆਪਣੇ ਬੱਚਿਆਂ ਦਾ ਭਵਿੱਖ ਵੀ ਨਹੀਂ ਸਵਾਰ ਸਕਦੇ, ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਪਈ ਏ।
ਹਾਂਜੀ। ਹੂੰ। ਹਾਂਜੀ।
ਸਾਨੂੰ ਮਤਲਬ ਕਿ ਇਹ ਅਸੀਂ ਜਿਉਂਦੇ ਜ਼ਰੂਰ ਆ, ਪਰ ਅਸੀਂ ਜਿਉਂਦੇ ਤੁਰੇ ਇੱਕ ਮਰਿਆਂ ਬਰੋਬਰ ਏ।
ਹੂੰ। ਜਿਵੇਂ ਘਰ ਤੁਹਾਡਾ ਅਸੀਂ ਦੇਖ ਰਹੇ ਸੀ, ਤੁਸੀਂ ਅੰਦਰੋਂ ਆ ਰਹੇ ਸੀ, 4-4 ਫੁੱਟ ਪਾਣੀ ਘਰ ਦੇ ਵਿੱਚ ਵੜਿਆ ਹੋਇਆ।
ਹਾਂਜੀ ਹਾਂਜੀ ਹਾਂ
ਆਪਾਂ ਇਦਾਂ ਹੀ ਰਹਿੰਦੇ ਹੋ, ਪੇਟੀਆਂ ਉੱਪਰ ਰੱਖੀਆਂ ਹੋਈਆਂ ਤੁਸੀਂ ਸਾਰੀਆਂ?
ਹਾਂਜੀ ਹਾਂਜੀ, ਅਸੀਂ ਇੱਦਾਂ ਹੀ ਰਹਿੰਦੇ ਹਾਂ, ਕਿਉਂਕਿ ਫਿਰ ਇਹ ਨਾ ਵੀ ਇਹ ਡੰਗਰ ਮਾਲ ਘਰ ਛੱਡਿਆ ਵੀ ਨਹੀਂ ਜਾਂਦਾ।
ਹੂੰ। ਹਾਂਜੀ।
ਘਰ ਛੱਡਣਾ ਬਹੁਤ ਔਖਾ। ਆਪਾਂ ਰਿਸ਼ਤੇਦਾਰੀ 'ਚ ਜਾਂਦੇ, ਇੱਕ ਰਾਤ ਕੱਟਣੀ ਔਖੀ ਹੈ।
ਹੂੰ।
ਜਦੋਂ ਆਪਾਂ ਨੂੰ ਪਤਾ ਆਪਣੇ ਘਰ ਵਿੱਚ ਇਹ ਨੌਬਤ ਹੈ, ਆਪਾਂ ਪਾਸੇ ਕਿਵੇਂ ਰਹਿ ਸਕਦੇ ਹਾਂ?
ਹੂੰ।
ਚਲੋ ਵਾਹਿਗੁਰੂ ਸਬਰ ਤਾਂ ਬਖਸ਼ਦਾ, ਪਰ ਇਹਨਾਂ ਵੀ ਦਿਨ ਬੇ ਦਿਨ ਜੋ ਸਾਡੇ ਹਾਲਾਤ ਹੁੰਦੇ ਜਾਂਦੇ ਆ ਨਾ, ਬਹੁਤ ਮਾੜੇ ਹਾਲਾਤ ਆ।
ਹੂੰ। ਹਾਂਜੀ। ਹੂੰ।
ਤੇ ਅਸੀਂ ਤਾਂ ਇਹੀ ਸਰਕਾਰ ਤੋਂ ਵੀ ਇਹੀ ਮੰਗ ਕਰਦੇ ਕਿ ਸਾਡਾ ਪੱਕਾ ਹੱਲ ਕਰੋ, ਵੀ ਪੱਕਾ ਹੱਲ ਕਰ ਦਿਓ, ਬਸ ਇਹੀ ਅਸੀਂ ਮੰਗ ਕਰਦੇ।
ਹੂੰ। ਭਾਵੁਕ ਹੋ ਗਏ ਤੁਸੀਂ। ਮਤਲਬ ਪੱਕਾ ਹੱਲ ਕਿਸ ਤਰੀਕੇ ਨਾਲ ਕਹਿੰਦੇ ਹੋ, ਕਿਸ ਤਰੀਕੇ ਨਾਲ?
ਹਾਂਜੀ ਵੀ
ਬਾਬਾ ਜੀ ਨੇ ਵੀ ਤੁਹਾਨੂੰ ਕਿਹਾ ਵੀ ਮਤਾ ਪਾ ਕੇ ਦਿਓ, ਤੁਹਾਡੇ ਨਾਲ ਕਰਾਂਗੇ, ਕਿਸ ਤਰੀਕੇ?
ਹਾਂਜੀ, ਵੀ ਅਸੀਂ ਤਾਂ ਬੰਨ ਦਾ ਹੀ ਕਹਿੰਦੇ ਪਏ ਆ ਵੀ ਮੰਨ ਲਓ ਵੀ ਬੰਨ ਨੂੰ ਨਹਿਰੀ ਰੂਪ ਦਿੱਤਾ ਜਾਵੇ, ਵੀ ਜਿਹੜੇ ਹਿਸਾਬ ਨਾਲ ਮਤਲਬ ਕਿ ਸਾਡੀਆਂ ਫਸਲਾਂ ਨਾ ਬਰਬਾਦ ਹੋਣ, ਅਸੀਂ ਆਪਣੇ ਘਰ ਟਿਕ ਕੇ ਬਹਿ ਸਕੀਏ, ਵੀ ਘਰ ਟਿਕ ਕੇ ਬਹਿ ਸਕੀਏ।
ਹਾਂਜੀ। ਹਾਂਜੀ।
ਅੱਗੇ ਮੰਨ ਲਓ ਵੀ 2023 ਦੇ ਵਿੱਚ ਸੀਗਾ ਪਾਣੀ ਆਇਆ, ਹੁਣ ਹਿਸਾਬ ਨਾਲ 88 ਵਾਲੇ ਹੜ੍ਹ ਤੋਂ ਵੀ ਕਹਿੰਦੇ 2 ਫੁੱਟ ਉੱਤੇ ਆ।
ਹੂੰ। ਹਾਂਜੀ।
ਬਹੁਤ ਜ਼ਿਆਦਾ ਮਾੜੇ ਹਾਲਾਤ ਹੈ।
ਹੂੰ।
ਹਜੇ ਵੀ ਪਾਣੀ ਦਾ ਕੋਈ ਪਤਾ ਨਹੀਂ।
ਹੂੰ। ਹਾਂਜੀ।
ਅਜੇ ਕੋਈ ਪਤਾ ਨਹੀਂ, ਕਹਿੰਦੇ
ਅਜੇ
ਹੂੰ। ਹੂੰ।
ਪਾਣੀ ਹੋਰ
ਹੂੰ।
ਵੀ ਤੁਸੀਂ ਆਪਣੀ
ਚੜਨਾ।
ਹਾਂਜੀ।
ਸੇਫਟੀ ਆ ਨਾਲ, ਜਦੋਂ ਵੀ ਆ ਨੰਬਰ ਦਿੱਤੇ ਤੁਹਾਨੂੰ ਪਤਾ ਆਪ ਜਰਨੈਲ ਦਾ, ਕੋਈ ਵੀ ਫੋਨ ਕਰੋ, ਇੱਥੇ ਨਾਲ ਹੀ ਖੜੇ ਆ, ਉਦੋਂ
ਹੂੰ।
ਨਹੀਂ ਵੀ ਇਹ ਤਾਂ
ਆ ਜਾਣ।
ਹੂੰ।
ਬਾਬਾ ਜੀ ਬਹੁਤ ਸਪੋਰਟ ਕਰਦੇ ਆ।
ਹੂੰ। ਹੂੰ।
ਵੀਰਾ ਰਾਤ ਵੀ ਫੋਨ ਕਰੇ, ਆਉਂਦੇ ਆ, ਸਪੋਰਟ ਕਰਦੇ ਆ, ਜਿੰਨੇ ਜੋਗੇ ਹੈਗੇ
ਪੂਰੇ। ਜੀ। ਹਾਂਜੀ।
ਪਰ
ਕਰਦੇ ਆ। ਅਸੀਂ ਇਹ ਨਹੀਂ ਕਹਿੰਦੇ,
ਹੂੰ। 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 ਹੂੰ।
ਇਹੋ ਹੀ ਕੁਝ ਕਰ ਸਕਦੇ ਆ,
ਹਾਂਜੀ।
ਹਾਂਜੀ, ਇਹ ਨਹੀਂ ਅਸੀਂ ਕਹਿੰਦੇ ਵੀ ਜਾਂ ਕਿੱਦਾਂ ਕਿਸੇ ਕਰ
ਬਾਕੀ ਜੇ ਕੋਈ ਕੁਝ ਲਿਜਾਣਾ ਹੈਗਾ ਨਾਲ ਤੁਹਾਨੂੰ ਲੈ
ਹਾਂਜੀ।
ਕਰਾ ਕੇ ਗਲਤ ਕਹਿਣਾ ਇਹ ਬਹੁਤ ਮਾੜਾ, ਠੀਕ ਹੈ ਨਾ।
ਹਾਂਜੀ। ਹੂੰ। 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 ਹੂੰ।
ਸਪੋਰਟ ਬਹੁਤ ਮਿਲਦੀ ਪਈ, ਪਰ ਆਏ ਸਾਲੇ ਧੱਕਾ ਚੱਲਣਾ ਕਿਸੇ ਦਾ ਹਾਂਜੀ, ਸਰਕਾਰਾਂ ਕਰ ਬਦਲਾਵ ਖਿਲਾ ਵੀ ਸਕਦੀਆਂ ਏ, ਇਹ ਸਰਕਾਰ ਕਰੇ ਤਾਂ ਹੋ ਵੀ ਸਕਦਾ।
ਹਾਂਜੀ, ਪਰ ਕੁਦਰਤ ਦੇ ਮੂਹਰੇ ਕਿਸੇ ਦਾ ਵਾਹ ਨਹੀਂ ਚੱਲਦਾ। ਹੂੰ। ਹਾਂਜੀ। ਹਾਂਜੀ। ਹੂੰ।
ਤੇ ਬਾਕੀ ਇਹਨਾਂ ਕੀ ਗੌਰ ਕਰੇ ਕੋਈ ਤਾਂ ਫੇਰ ਹੀ ਆ ਨਾ ਵੀਰੇ।
ਹੂੰ। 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 ਸਹੀ ਹੈ ਜੀ।
ਹਾਂਜੀ, ਤੁਸੀਂ ਹਾਲਾਤ ਸਾਡੇ
ਬੇਟਾ, ਅਸੀਂ ਨਾਲ ਆ ਖੜੇ ਤੁਹਾਡੇ, ਅਸੀਂ ਨਾਲ ਤੁਹਾਡੇ ਖੜੇ।
ਜੀ। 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 ਆਪਣੇ ਬਾਬਾ ਜੀ ਕਹਿੰਦੇ ਤੁਹਾਡੇ ਨਾਲ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਡੰਗਰ ਵੀ ਇਸ ਤਰੀਕੇ ਦੇ ਨਾਲ ਹੀ ਖੜੇ ਹੋਏ ਨੇ। ਇੱਧਰ ਮਾਤਾ ਜੀ ਨੇ ਜਿਹੜੇ ਉਹ ਖੜੇ ਹੋਏ ਨੇ, ਇਸ ਤਰੀਕੇ ਨਾਲ ਦੇਖ ਸਕਦੇ ਹੋ ਤੁਸੀਂ। ਜਿਹੜਾ ਹੈ ਹਰ ਸਾਲ ਕਹਿੰਦੇ ਇਸੇ ਤਰ੍ਹਾਂ ਦਿੱਕਤ ਆਉਂਦੀ ਹੈ। ਤਾਂ ਘਰ ਹੈ ਜਿਹੜਾ, ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਆ ਟਰੈਕਟਰ ਨੇ ਜਿਹੜੇ, ਇਹ ਵੀ ਇਸੇ ਤਰੀਕੇ ਨਾਲ। ਰਣਵੀਰ ਆ ਜਾਓ। ਟਰੈਕਟਰ ਜਿਹੜੇ ਨੇ ਆ ਉਹ ਉਧਰ ਤੁਸੀਂ ਡੰਗਰਾਂ ਨਾਲ ਦੇਖ ਸਕਦੇ ਹੋ। ਡੰਗਰਾਂ ਦੀ ਖੁਰਲੀ ਆ ਜਿਹੜੀ ਉਹ ਤੱਕ ਡੁੱਬੀ ਹੋਈ ਆ, ਤਕਰੀਬਨ 3.5-4 ਫੁੱਟ ਦੀ ਜਿਹੜੀ ਮਤਲਬ ਆਪਾਂ ਖੁਰਲੀ ਰੱਖਦੇ ਹਾਂ ਉੱਥੇ, ਉਹ ਡੁੱਬੀ ਹੋਈ ਆ। ਇਹ ਇਸੇ ਤਰੀਕੇ ਨਾਲ ਆਪਣੇ ਕਿੰਨੇ ਦਿਨਾਂ ਤੋਂ ਭੈਣੇ ਇਸੇ ਤਰੀਕੇ ਨਾਲ ਤੁਸੀਂ ਰਹਿ ਰਹੇ ਹੋ?
ਸਾਨੂੰ ਵੀਰੇ ਮਤਲਬ ਕਿ ਇਹ ਗੱਲ ਨੂੰ ਤਾਂ 5-6 ਦਿਨ ਹੋ ਚੱਲੇ ਆ, ਬਾਕੀ ਪਾਣੀ ਆਇਆ ਨੂੰ 15 ਦਿਨ ਹੋ ਚੱਲੇ ਆ।
ਪਾਣੀ ਆਏ ਨੂੰ 15 ਦਿਨ ਹੋ ਚੁੱਕੇ।
ਹਾਂਜੀ, ਇਹ ਮਤਲਬ ਕਿ ਲਾਈਵ ਆ, ਤੁਸੀਂ ਹਾਲਾਤ ਦੇਖ ਸਕਦੇ ਹੋ, ਕੋਈ ਝੂਠ ਨਹੀਂ ਜਾਂ ਕਿੱਦਾਂ, ਤੁਸੀਂ ਆਪ ਦੇਖ ਸਕਦੇ ਹੋ ਕਿ ਕਿੰਨਾ ਔਖਾ ਏ।
ਵੀ ਅਸੀਂ ਬਹੁਤ ਜ਼ਿਆਦਾ ਤੰਗ ਹੋਏ ਖੜੇ ਹਾਂ। ਅਸੀਂ ਤਾਂ ਸਰਕਾਰ ਨੂੰ ਇੱਕੋ ਹੀ ਅਪੀਲ ਕਰਦੇ ਹਾਂ ਕਿ ਸਾਡਾ ਕੋਈ ਹੱਲ ਕੀਤਾ ਜਾਵੇ। ਅੱਗੇ ਪਾਣੀ ਆਉਂਦਾ ਸੀ ਕੋਈ ਚਲੋ 5-6 ਸਾਲ ਲਈ ਕਿਤੇ ਸੀ, ਹੁਣ 2023 ਚ ਆਇਆ, ਇੱਕ ਸਾਲ ਸੌਖਾ ਲੰਘਿਆ, 2025 ਦੇ ਵਿੱਚ ਫਿਰ ਪਾਣੀ ਆ ਗਿਆ।
ਅੱਛਾ।
ਮੁੜ ਮੁੜ ਕੇ ਕੁਦਰਤ ਦੀ ਮਾਰ ਸਹਿਣੀ ਸੌਖੀ ਨਹੀਂ ਹੈ, ਉਹ ਤਾਂ ਰੱਬ ਨੇ ਦੇ ਬਹਾਨੇ ਤੁਰੇ ਫਿਰਦੇ ਹਾਂ ਅਸੀਂ, ਠੀਕ ਹੈ।
ਭੈਣ ਕੋਲ ਪਾਣੀ ਸੀਗਾ, ਮੈਂ ਭੈਣ ਕੋਲ
ਪਾਣੀ ਆਏ ਨੂੰ 15।
ਹਾਂਜੀ, ਇਹ ਮਤਲਬ ਕਿ ਲਾਈਵ ਆ, ਤੁਸੀਂ ਹਾਲਾਤ ਦੇਖ ਸਕਦੇ ਹੋ, ਕੋਈ ਝੂਠ ਨਹੀਂ ਜਾਂ ਕਿੱਦਾਂ, ਤੁਸੀਂ ਆਪ ਦੇਖ ਸਕਦੇ ਹੋ ਕਿ ਕਿੰਨਾ ਔਖਾ ਏ। ਵੀ ਅਸੀਂ ਬਹੁਤ ਜ਼ਿਆਦਾ ਤੰਗ ਹੋਏ ਖੜੇ ਹਾਂ। ਅਸੀਂ ਤਾਂ ਸਰਕਾਰ ਨੂੰ ਇੱਕੋ ਹੀ ਅਪੀਲ ਕਰਦੇ ਹਾਂ ਕਿ ਸਾਡਾ ਕੋਈ ਹੱਲ ਕੀਤਾ ਜਾਵੇ। ਅੱਗੇ ਪਾਣੀ ਆਉਂਦਾ ਸੀ ਕੋਈ ਚਲੋ 5-6 ਸਾਲ ਲਈ ਕਿਤੇ ਸੀ, ਹੁਣ 2023 ਚ ਆਇਆ, ਇੱਕ ਸਾਲ ਸੌਖਾ ਲੰਘਿਆ, 2025 ਦੇ ਵਿੱਚ ਫਿਰ ਪਾਣੀ ਆ ਗਿਆ।
ਅੱਛਾ।
ਮੁੜ ਮੁੜ ਕੇ ਕੁਦਰਤ ਦੀ ਮਾਰ ਸਹਿਣੀ ਸੌਖੀ ਨਹੀਂ ਹੈ, ਉਹ ਤਾਂ ਰੱਬ ਨੇ ਦੇ ਆਏ ਸਾਲ ਐਵੇਂ ਹੀ ਹੁੰਦਾ। ਪਹਿਲਾਂ ਚਲੋ ਹੁੰਦਾ ਸੀ ਡਿਫਰੈਂਟ ਸਕਦੇ ਵੀ ਫਸਲਾਂ ਤਾਂ ਚਲੋ ਬਰਬਾਦ ਹੋਈ।
ਸੇਵਾ ਦੇ ਵਿੱਚ
ਬਾਬਾ ਜੀ, ਇਹ ਤਾਂ ਵੀਰੇ ਬਹੁਤ ਮਤਲਬ ਕਿ ਸਪੋਰਟ ਕਰਦੇ ਆ, ਸਹਾਇਤਾ ਕਰਦੇ ਪਏ। ਹਾਲ ਤਾਂ ਤੁਹਾਡੇ ਸਾਹਮਣੇ ਹੀ ਹੈ ਵੀ ਫਸਲਾਂ ਤਾਂ ਚਲੋ ਬਰਬਾਦ ਹੋਈਆਂ ਹੀ ਹੋਈਆਂ ਵਾ, ਹੁਣ ਇਹ ਸਾਨੂੰ ਘਰ ਹੀ ਵੀ ਵਾਹਿਗੁਰੂ ਟਿਕਣ ਨੂੰ ਦਿੰਦਾ, ਠੀਕ ਆ ਨਾ, ਵੀ ਅਸੀਂ ਘਰੇ ਵੀ ਨਹੀਂ ਰਹਿ ਸਕਦੇ, ਵੀ ਬੱਚੇ ਰੁਲਦੇ ਪਏ ਆ। ਬਾਕੀ ਸਾਡੇ ਨਾਲ ਇਹ ਅੱਜ ਨਵੀਂ ਨਹੀਂ ਹੋਈ ਵੀਰੇ, ਸਾਡੇ ਨਾਲ ਆਏ ਸਾਲ ਐਵੇਂ ਹੀ ਹੁੰਦਾ। ਪਹਿਲਾਂ ਚਲੋ ਹੁੰਦਾ ਸੀ, ਡਿਫਰੈਂਟ ਹੋ ਜਾਂਦਾ ਸੀਗਾ, ਹੁਣ ਤਾਂ ਸਾਲ ਬਾਅਦ ਹੀ ਹੋ ਜਾਂਦਾ ਵਾ। ਮਤਲਬ ਕਿ ਸਾਨੂੰ ਬਹੁਤ ਜ਼ਿਆਦਾ, ਮਤਲਬ ਕਿ 70 ਕਿੱਲੇ ਝੋਨਾ ਅਸੀਂ ਲਾਇਆ ਸੀਗਾ, 3.5 ਲੱਖ ਲਵਾਈ ਸੀਗੀ। ਤੇ ਤੁਹਾਨੂੰ ਪਤਾ ਖਰਚੇ ਅੱਜ ਕੱਲ੍ਹ ਮਹਿੰਗਾਈ ਬਹੁਤ ਆ। ਬੱਚਿਆਂ ਦੇ ਸਾਡੀ ਤਾਂ ਜੋ ਜ਼ਿੰਦਗੀ ਸੀ ਆਪਣੇ ਬੱਚਿਆਂ ਦਾ ਭਵਿੱਖ ਵੀ ਨਹੀਂ ਸਵਾਰ ਸਕਦੇ, ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਪਈ ਏ। ਸਾਨੂੰ ਮਤਲਬ ਕਿ ਇਹ ਅਸੀਂ ਜਿਉਂਦੇ ਜ਼ਰੂਰ ਆ, ਪਰ ਅਸੀਂ ਜਿਉਂਦੇ ਤੁਰੇ ਇੱਕ ਮਰਿਆਂ ਬਰੋਬਰ ਏ।
ਜਿਵੇਂ ਘਰ ਤੁਹਾਡਾ ਅਸੀਂ ਦੇਖ ਰਹੇ ਸੀ, ਤੁਸੀਂ ਅੰਦਰੋਂ ਆ ਰਹੇ ਸੀ, 4-4 ਫੁੱਟ ਪਾਣੀ ਘਰ ਦੇ ਵਿੱਚ ਵੜਿਆ ਹੋਇਆ। ਆਪਾਂ ਇਦਾਂ ਹੀ ਰਹਿੰਦੇ ਹੋ, ਪੇਟੀਆਂ ਉੱਪਰ ਰੱਖੀਆਂ?
ਹਾਂਜੀ, ਅਸੀਂ ਇਦਾਂ ਹੀ ਰਹਿੰਦੇ ਆ, ਕਿਉਂਕਿ ਫਿਰ ਇਹ ਨਾ ਵੀ ਇਹ ਡੰਗਰ ਮਾਲ ਘਰ ਛੱਡਿਆ ਵੀ ਨਹੀਂ ਜਾਂਦਾ, ਘਰ ਛੱਡਣਾ ਬਹੁਤ ਔਖਾ। ਆਪਾਂ ਰਿਸ਼ਤੇਦਾਰੀ 'ਚ ਜਾਂਦੇ, ਇੱਕ ਰਾਤ ਕੱਟਣੀ ਔਖੀ ਹੈ। ਜਦੋਂ ਆਪਾਂ ਨੂੰ ਪਤਾ ਆਪਣੇ ਘਰ ਵਿੱਚ ਇਹ ਨੌਬਤ ਹੈ, ਆਪਾਂ ਪਾਸੇ ਕਿਵੇਂ ਰਹਿ ਸਕਦੇ ਹਾਂ? ਚਲੋ ਵਾਹਿਗੁਰੂ ਸਬਰ ਤਾਂ ਬਖਸ਼ਦਾ, ਪਰ ਇਹਨਾਂ ਵੀ ਦਿਨ ਬੇ ਦਿਨ ਜੋ ਸਾਡੇ ਹਾਲਾਤ ਹੁੰਦੇ ਜਾਂਦੇ ਆ ਨਾ, ਬਹੁਤ ਮਾੜੇ ਹਾਲਾਤ ਆ। ਤੇ ਅਸੀਂ ਤਾਂ ਇਹੀ ਸਰਕਾਰ ਤੋਂ ਵੀ ਇਹੀ ਮੰਗ ਕਰਦੇ ਕਿ ਸਾਡਾ ਪੱਕਾ ਹੱਲ ਕਰੋ, ਵੀ ਪੱਕਾ ਹੱਲ ਕਰ ਦਿਓ, ਬਸ ਇਹੀ ਅਸੀਂ ਮੰਗ ਕਰਦੇ।
ਭਾਵੁਕ ਹੋ ਗਏ ਤੁਸੀਂ। ਮਤਲਬ ਪੱਕਾ ਹੱਲ ਕਿਸ ਤਰੀਕੇ ਨਾਲ ਕਹਿੰਦੇ ਹੋ, ਕਿਸ ਤਰੀਕੇ ਨਾਲ? ਬਾਬਾ ਜੀ ਨੇ ਵੀ ਤੁਹਾਨੂੰ ਕਿਹਾ ਵੀ ਮਤਾ ਪਾ ਕੇ ਦਿਓ, ਤੁਹਾਡੇ ਨਾਲ ਕਰਾਂਗੇ।
ਵੀ ਅਸੀਂ ਤਾਂ ਬੰਨ ਦਾ ਹੀ ਕਹਿੰਦੇ ਪਏ ਆ ਵੀ ਮੰਨ ਲਓ ਵੀ ਬੰਨ ਨੂੰ ਨਹਿਰੀ ਰੂਪ ਦਿੱਤਾ ਜਾਵੇ, ਵੀ ਜਿਹੜੇ ਹਿਸਾਬ ਨਾਲ ਮਤਲਬ ਕਿ ਸਾਡੀਆਂ ਫਸਲਾਂ ਨਾ ਬਰਬਾਦ ਹੋਣ, ਅਸੀਂ ਆਪਣੇ ਘਰ ਟਿਕ ਕੇ ਬਹਿ ਸਕੀਏ, ਵੀ ਘਰ ਟਿਕ ਕੇ ਬਹਿ ਸਕੀਏ। ਅੱਗੇ ਮੰਨ ਲਓ ਵੀ 2023 ਦੇ ਵਿੱਚ ਸੀਗਾ ਪਾਣੀ ਆਇਆ, ਹੁਣ ਹਿਸਾਬ ਨਾਲ 88 ਵਾਲੇ ਹੜ੍ਹ ਤੋਂ ਵੀ ਕਹਿੰਦੇ 2 ਫੁੱਟ ਉੱਤੇ ਆ। ਬਹੁਤ ਜ਼ਿਆਦਾ ਮਾੜੇ ਹਾਲਾਤ ਹੈ।
ਪਾਣੀ ਦਾ ਕੋਈ ਪਤਾ।
ਵੀ ਫਸਲਾਂ ਤਾਂ ਚਲੋ ਬਰਬਾਦ ਹੋਈਆਂ ਹੀ ਹੋਈਆਂ ਵਾ, ਹੁਣ ਇਹ ਸਾਨੂੰ ਘਰ ਹੀ ਵੀ ਵਾਹਿਗੁਰੂ ਟਿਕਣ ਨੂੰ ਦਿੰਦਾ, ਠੀਕ ਆ ਨਾ, ਵੀ ਅਸੀਂ ਘਰੇ ਵੀ ਨਹੀਂ ਰਹਿ ਸਕਦੇ, ਵੀ ਬੱਚੇ ਰੁਲਦੇ ਪਏ ਆ। ਬਾਕੀ ਸਾਡੇ ਨਾਲ ਇਹ ਅੱਜ ਨਵੀਂ ਨਹੀਂ ਹੋਈ ਵੀਰੇ, ਸਾਡੇ ਨਾਲ ਆਏ ਸਾਲ ਐਵੇਂ ਹੀ ਹੁੰਦਾ। ਪਹਿਲਾਂ ਚਲੋ ਹੁੰਦਾ ਸੀ, ਡਿਫਰੈਂਟ ਹੋ ਜਾਂਦਾ ਸੀਗਾ, ਹੁਣ ਤਾਂ ਸਾਲ ਬਾਅਦ ਹੀ ਹੋ ਜਾਂਦਾ ਵਾ। ਮਤਲਬ ਕਿ ਸਾਨੂੰ ਬਹੁਤ ਜ਼ਿਆਦਾ, ਮਤਲਬ ਕਿ 70 ਕਿੱਲੇ ਝੋਨਾ ਅਸੀਂ ਲਾਇਆ ਸੀਗਾ, 3.5 ਲੱਖ ਲਵਾਈ ਸੀਗੀ।
ਤੇ ਤੁਹਾਨੂੰ ਪਤਾ ਖਰਚੇ ਅੱਜ ਕੱਲ੍ਹ ਮਹਿੰਗਾਈ ਬਹੁਤ ਆ ਬੱਚਿਆਂ ਦੇ। ਸਾਡੀ ਤਾਂ ਜੋ ਜ਼ਿੰਦਗੀ ਸੀ ਅੱਜ ਆਪਣੇ ਬੱਚਿਆਂ ਦਾ ਭਵਿੱਖ ਵੀ ਨਹੀਂ ਸਵਾਰ ਸਕਦੇ, ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਪਈ ਏ। ਸਾਨੂੰ ਮਤਲਬ ਕਿ ਇਹ ਅਸੀਂ ਜਿਉਂਦੇ ਜ਼ਰੂਰ ਆ, ਪਰ ਅਸੀਂ ਜਿਉਂਦੇ ਤੁਰੇ ਇੱਕ ਮਰਿਆਂ ਬਰੋਬਰ ਏ।
ਜਿਵੇਂ ਘਰ ਤੁਹਾਡਾ ਅਸੀਂ ਦੇਖ ਰਹੇ ਸੀ, ਤੁਸੀਂ ਅੰਦਰੋਂ ਆ ਰਹੇ ਸੀ, 4-4 ਫੁੱਟ ਪਾਣੀ ਘਰ ਦੇ ਵਿੱਚ ਵੜਿਆ ਹੋਇਆ। ਆਪਾਂ ਇਦਾਂ ਹੀ ਰਹਿੰਦੇ ਹੋ, ਪੇਟੀਆਂ ਉੱਪਰ ਰੱਖੀਆਂ?
ਹਾਂਜੀ, ਅਸੀਂ ਇਦਾਂ ਹੀ ਰਹਿੰਦੇ ਆ, ਕਿਉਂਕਿ ਫਿਰ ਇਹ ਨਾ ਵੀ ਇਹ ਡੰਗਰ ਮਾਲ ਘਰ ਛੱਡਿਆ ਵੀ ਨਹੀਂ ਜਾਂਦਾ। ਘਰ ਛੱਡਣਾ ਬਹੁਤ ਔਖਾ। ਆਪਾਂ ਰਿਸ਼ਤੇਦਾਰੀ 'ਚ ਜਾਂਦੇ, ਇੱਕ ਰਾਤ ਕੱਟਣੀ ਔਖੀ ਹੈ। ਜਦੋਂ ਆਪਾਂ ਨੂੰ ਪਤਾ ਆਪਣੇ ਘਰ ਵਿੱਚ ਇਹ ਨੌਬਤ ਹੈ, ਆਪਾਂ ਪਾਸੇ ਕਿਵੇਂ ਰਹਿ ਸਕਦੇ ਆ? ਚਲੋ ਵਾਹਿਗੁਰੂ ਸਬਰ ਤਾਂ ਬਖਸ਼ਦਾ, ਪਰ ਇਹਨਾਂ ਵੀ ਦਿਨ ਬੇ ਦਿਨ ਜੋ ਸਾਡੇ ਹਾਲਾਤ ਹੁੰਦੇ ਜਾਂਦੇ ਆ ਨਾ, ਬਹੁਤ ਮਾੜੇ ਹਾਲਾਤ ਆ। ਤੇ ਅਸੀਂ ਤਾਂ ਇਹੀ ਸਰਕਾਰ ਤੋਂ ਵੀ ਇਹੀ ਮੰਗ ਕਰਦੇ ਕਿ ਸਾਡਾ ਪੱਕਾ ਹੱਲ ਕਰੋ, ਵੀ ਪੱਕਾ ਹੱਲ ਕਰ ਦਿਓ, ਬਸ ਇਹੀ ਅਸੀਂ ਮੰਗ ਕਰਦੇ।
ਭਾਵੁਕ ਹੋ ਗਏ ਤੁਸੀਂ। ਮਤਲਬ ਪੱਕਾ ਹੱਲ ਕਿਸ ਤਰੀਕੇ ਨਾਲ ਕਹਿੰਦੇ ਹੋ, ਕਿਸ ਤਰੀਕੇ ਨਾਲ? ਬਾਬਾ ਜੀ ਨੇ ਵੀ ਤੁਹਾਨੂੰ ਕਿਹਾ ਵੀ ਮਤਾ ਪਾ ਕੇ ਦਿਓ, ਤੁਹਾਡੇ ਨਾਲ ਕਰਾਂਗੇ।
ਵੀ ਅਸੀਂ ਤਾਂ ਬੰਨ ਦਾ ਹੀ ਕਹਿੰਦੇ ਪਏ ਆ ਵੀ ਮੰਨ ਲਓ ਵੀ ਬੰਨ ਨੂੰ ਨਹਿਰੀ ਰੂਪ ਦਿੱਤਾ ਜਾਵੇ, ਵੀ ਜਿਹੜੇ ਹਿਸਾਬ ਨਾਲ ਮਤਲਬ ਕਿ ਸਾਡੀਆਂ ਫਸਲਾਂ ਨਾ ਬਰਬਾਦ ਹੋਣ, ਅਸੀਂ ਆਪਣੇ ਘਰ ਟਿਕ ਕੇ ਬਹਿ ਸਕੀਏ, ਵੀ ਘਰ ਟਿਕ ਕੇ ਬਹਿ ਸਕੀਏ। ਅੱਗੇ ਮੰਨ ਲਓ ਵੀ 2023 ਦੇ ਵਿੱਚ ਸੀਗਾ ਪਾਣੀ ਆਇਆ, ਹੁਣ ਹਿਸਾਬ ਨਾਲ 88 ਵਾਲੇ ਹੜ੍ਹ ਤੋਂ ਵੀ ਕਹਿੰਦੇ 2 ਫੁੱਟ ਉੱਤੇ ਆ। ਬਹੁਤ ਜ਼ਿਆਦਾ ਮਾੜੇ ਹਾਲਾਤ ਹੈ। ਵੀ ਫਸਲਾਂ ਤਾਂ ਚਲੋ ਬਰਬਾਦ ਹੋਈਆਂ ਹੀ ਹੋਈਆਂ ਵਾ, ਹੁਣ ਇਹ ਸਾਨੂੰ ਘਰ ਹੀ ਵੀ ਵਾਹਿਗੁਰੂ ਟਿਕਣ ਨੂੰ ਦਿੰਦਾ, ਠੀਕ ਆ ਨਾ, ਵੀ ਅਸੀਂ ਘਰੇ ਵੀ ਨਹੀਂ ਰਹਿ ਸਕਦੇ, ਵੀ ਬੱਚੇ ਰੁਲਦੇ ਪਏ ਆ। ਬਾਕੀ ਸਾਡੇ ਨਾਲ ਇਹ ਅੱਜ ਨਵੀਂ ਨਹੀਂ ਹੋਈ ਵੀਰੇ, ਸਾਡੇ ਨਾਲ ਆਏ ਸਾਲ ਐਵੇਂ ਹੀ ਹੁੰਦਾ। ਪਹਿਲਾਂ ਚਲੋ ਹੁੰਦਾ ਸੀ, ਡਿਫਰੈਂਟ ਹੋ ਜਾਂਦਾ ਸੀਗਾ, ਹੁਣ ਤਾਂ ਸਾਲ ਬਾਅਦ ਹੀ ਹੋ ਜਾਂਦਾ ਵਾ। ਮਤਲਬ ਕਿ ਸਾਨੂੰ ਬਹੁਤ ਜ਼ਿਆਦਾ, ਮਤਲਬ ਕਿ 70 ਕਿੱਲੇ ਝੋਨਾ ਅਸੀਂ ਲਾਇਆ ਸੀਗਾ, 3.5 ਲੱਖ ਲਵਾਈ ਸੀਗੀ। ਤੇ ਤੁਹਾਨੂੰ ਪਤਾ ਖਰਚੇ ਅੱਜ ਕੱਲ੍ਹ ਮਹਿੰਗਾਈ ਬਹੁਤ ਆ ਬੱਚਿਆਂ ਦੇ। ਸਾਡੀ ਤਾਂ ਜੋ ਜ਼ਿੰਦਗੀ ਸੀ ਅੱਜ ਆਪਣੇ ਬੱਚਿਆਂ ਦਾ ਭਵਿੱਖ ਵੀ ਨਹੀਂ ਸਵਾਰ ਸਕਦੇ, ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਪਈ ਏ। ਸਾਨੂੰ ਮਤਲਬ ਕਿ ਇਹ ਅਸੀਂ ਜਿਉਂਦੇ ਜ਼ਰੂਰ ਆ, ਪਰ ਅਸੀਂ ਜਿਉਂਦੇ ਤੁਰੇ ਇੱਕ ਮਰਿਆਂ ਬਰੋਬਰ ਏ।
ਜਿਵੇਂ ਘਰ ਤੁਹਾਡਾ ਅਸੀਂ ਦੇਖ ਰਹੇ ਸੀ, ਤੁਸੀਂ ਅੰਦਰੋਂ ਆ ਰਹੇ ਸੀ, 4-4 ਫੁੱਟ ਪਾਣੀ ਘਰ ਦੇ ਵਿੱਚ ਵੜਿਆ ਹੋਇਆ। ਆਪਾਂ ਇਦਾਂ ਹੀ ਰਹਿੰਦੇ ਹੋ, ਪੇਟੀਆਂ ਉੱਪਰ ਰੱਖੀਆਂ?
ਹਾਂਜੀ, ਅਸੀਂ ਇਦਾਂ ਹੀ ਰਹਿੰਦੇ ਆ, ਕਿਉਂਕਿ ਫਿਰ ਇਹ ਨਾ ਵੀ ਇਹ ਡੰਗਰ ਮਾਲ ਘਰ ਛੱਡਿਆ ਵੀ ਨਹੀਂ ਜਾਂਦਾ। ਘਰ ਛੱਡਣਾ ਬਹੁਤ ਔਖਾ। ਆਪਾਂ ਰਿਸ਼ਤੇਦਾਰੀ 'ਚ ਜਾਂਦੇ, ਇੱਕ ਰਾਤ ਕੱਟਣੀ ਔਖੀ ਹੈ। ਜਦੋਂ ਆਪਾਂ ਨੂੰ ਪਤਾ ਆਪਣੇ ਘਰ ਵਿੱਚ ਇਹ ਨੌਬਤ ਹੈ, ਆਪਾਂ ਪਾਸੇ ਕਿਵੇਂ ਰਹਿ ਸਕਦੇ ਆ? ਚਲੋ ਵਾਹਿਗੁਰੂ ਸਬਰ ਤਾਂ ਬਖਸ਼ਦਾ, ਪਰ ਇਹਨਾਂ ਵੀ ਦਿਨ ਬੇ ਦਿਨ ਜੋ ਸਾਡੇ ਹਾਲਾਤ ਹੁੰਦੇ ਜਾਂਦੇ ਆ ਨਾ, ਬਹੁਤ ਮਾੜੇ ਹਾਲਾਤ ਆ। ਤੇ ਅਸੀਂ ਤਾਂ ਇਹੀ ਸਰਕਾਰ ਤੋਂ ਵੀ ਇਹੀ ਮੰਗ ਕਰਦੇ ਕਿ ਸਾਡਾ ਪੱਕਾ ਹੱਲ ਕਰੋ, ਵੀ ਪੱਕਾ ਹੱਲ ਕਰ ਦਿਓ, ਬਸ ਇਹੀ ਅਸੀਂ ਮੰਗ ਕਰਦੇ।
ਭਾਵੁਕ ਹੋ ਗਏ ਤੁਸੀਂ। ਮਤਲਬ ਪੱਕਾ ਹੱਲ ਕਿਸ ਤਰੀਕੇ ਨਾਲ ਕਹਿੰਦੇ ਹੋ, ਕਿਸ ਤਰੀਕੇ ਨਾਲ? ਬਾਬਾ ਜੀ ਨੇ ਵੀ ਤੁਹਾਨੂੰ ਕਿਹਾ ਵੀ ਮਤਾ ਪਾ ਕੇ ਦਿਓ, ਤੁਹਾਡੇ ਨਾਲ ਕਰਾਂਗੇ।
ਵੀ ਅਸੀਂ ਤਾਂ ਬੰਨ ਦਾ ਹੀ ਕਹਿੰਦੇ ਪਏ ਆ ਵੀ ਮੰਨ ਲਓ ਵੀ ਬੰਨ ਨੂੰ ਨਹਿਰੀ ਰੂਪ ਦਿੱਤਾ ਜਾਵੇ, ਵੀ ਜਿਹੜੇ ਹਿਸਾਬ ਨਾਲ ਮਤਲਬ ਕਿ ਸਾਡੀਆਂ ਫਸਲਾਂ ਨਾ ਬਰਬਾਦ ਹੋਣ, ਅਸੀਂ ਆਪਣੇ ਘਰ ਟਿਕ ਕੇ ਬਹਿ ਸਕੀਏ, ਵੀ ਘਰ ਟਿਕ ਕੇ ਬਹਿ ਸਕੀਏ। ਅੱਗੇ ਮੰਨ ਲਓ ਵੀ 2023 ਦੇ ਵਿੱਚ ਸੀਗਾ ਪਾਣੀ ਆਇਆ, ਹੁਣ ਹਿਸਾਬ ਨਾਲ 88 ਵਾਲੇ ਹੜ੍ਹ ਤੋਂ ਵੀ ਕਹਿੰਦੇ 2 ਫੁੱਟ ਉੱਤੇ ਆ। ਬਹੁਤ ਜ਼ਿਆਦਾ ਮਾੜੇ ਹਾਲਾਤ ਹੈ। ਵੀ ਫਸਲਾਂ ਤਾਂ ਚਲੋ ਬਰਬਾਦ ਹੋਈਆਂ ਹੀ ਹੋਈਆਂ ਵਾ, ਹੁਣ ਇਹ ਸਾਨੂੰ ਘਰ ਹੀ ਵੀ ਵਾਹਿਗੁਰੂ ਟਿਕਣ ਨੂੰ ਦਿੰਦਾ, ਠੀਕ ਆ ਨਾ, ਵੀ ਅਸੀਂ ਘਰੇ ਵੀ ਨਹੀਂ ਰਹਿ ਸਕਦੇ, ਵੀ ਬੱਚੇ ਰੁਲਦੇ ਪਏ ਆ। ਬਾਕੀ ਸਾਡੇ ਨਾਲ ਇਹ ਅੱਜ ਨਵੀਂ ਨਹੀਂ ਹੋਈ ਵੀਰੇ, ਸਾਡੇ ਨਾਲ ਆਏ ਸਾਲ ਐਵੇਂ ਹੀ ਹੁੰਦਾ। ਪਹਿਲਾਂ ਚਲੋ ਹੁੰਦਾ ਸੀ, ਡਿਫਰੈਂਟ ਹੋ ਜਾਂਦਾ ਸੀਗਾ, ਹੁਣ ਤਾਂ ਸਾਲ ਬਾਅਦ ਹੀ ਹੋ ਜਾਂਦਾ ਵਾ। ਮਤਲਬ ਕਿ ਸਾਨੂੰ ਬਹੁਤ ਜ਼ਿਆਦਾ, ਮਤਲਬ ਕਿ 70 ਕਿੱਲੇ ਝੋਨਾ ਅਸੀਂ ਲਾਇਆ ਸੀਗਾ, 3.5 ਲੱਖ ਲਵਾਈ ਸੀਗੀ।
ਤੇ ਤੁਹਾਨੂੰ ਪਤਾ ਖਰਚੇ ਅੱਜ ਕੱਲ ਮਹਿੰਗਾਈ ਬਹੁਤ ਆ। ਬੱਚਿਆਂ ਦੇ ਸਾਡੀ ਤਾਂ ਜੋ ਜ਼ਿੰਦਗੀ ਸੀ ਅੱਜ ਆਪਣੇ ਬੱਚਿਆਂ ਦਾ ਭਵਿੱਖ ਵੀ ਨਹੀਂ ਸਵਾਰ ਸਕਦੇ। ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਪਈ ਏ। ਸਾਨੂੰ ਮਤਲਬ ਕਿ ਇਹ ਅਸੀਂ ਜਿਉਂਦੇ ਜ਼ਰੂਰ ਆ, ਪਰ ਅਸੀਂ ਜਿਉਂਦੇ ਤੁਰੇ ਇੱਕ ਮਰਿਆਂ ਬਰੋਬਰ ਏ।
ਜਿਵੇਂ ਘਰ ਤੁਹਾਡਾ ਅਸੀਂ ਦੇਖ ਰਹੇ ਸੀ, ਤੁਸੀਂ ਅੰਦਰੋਂ ਆ ਰਹੇ ਸੀ, 4-4 ਫੁੱਟ ਪਾਣੀ ਘਰ ਦੇ ਵਿੱਚ ਵੜਿਆ ਹੋਇਆ। ਆਪਾਂ ਇਦਾਂ ਹੀ ਰਹਿੰਦੇ ਹੋ, ਪੇਟੀਆਂ ਉੱਪਰ ਰੱਖੀਆਂ?
ਹਾਂਜੀ, ਅਸੀਂ ਇਦਾਂ ਹੀ ਰਹਿੰਦੇ ਆ, ਕਿਉਂਕਿ ਫਿਰ ਇਹ ਨਾ ਵੀ ਇਹ ਡੰਗਰ ਮਾਲ ਘਰ ਛੱਡਿਆ ਵੀ ਨਹੀਂ ਜਾਂਦਾ। ਘਰ ਛੱਡਣਾ ਬਹੁਤ ਔਖਾ। ਆਪਾਂ ਰਿਸ਼ਤੇਦਾਰੀ 'ਚ ਜਾਂਦੇ, ਇੱਕ ਰਾਤ ਕੱਟਣੀ ਔਖੀ ਹੈ। ਜਦੋਂ ਆਪਾਂ ਨੂੰ ਪਤਾ ਆਪਣੇ ਘਰ ਵਿੱਚ ਇਹ ਨੌਬਤ ਹੈ, ਆਪਾਂ ਪਾਸੇ ਕਿਵੇਂ ਰਹਿ ਸਕਦੇ ਆ? ਚਲੋ ਵਾਹਿਗੁਰੂ ਸਬਰ ਤਾਂ ਬਖਸ਼ਦਾ, ਪਰ ਇਹਨਾਂ ਵੀ ਦਿਨ ਬੇ ਦਿਨ ਜੋ ਸਾਡੇ ਹਾਲਾਤ ਹੁੰਦੇ ਜਾਂਦੇ ਆ ਨਾ, ਬਹੁਤ ਮਾੜੇ ਹਾਲਾਤ ਆ। ਤੇ ਅਸੀਂ ਤਾਂ ਇਹੀ ਸਰਕਾਰ ਤੋਂ ਵੀ ਇਹੀ ਮੰਗ ਕਰਦੇ ਕਿ ਸਾਡਾ ਪੱਕਾ ਹੱਲ ਕਰੋ, ਵੀ ਪੱਕਾ ਹੱਲ ਕਰ ਦਿਓ, ਬਸ ਇਹੀ ਅਸੀਂ ਮੰਗ ਕਰਦੇ।
ਭਾਵੁਕ ਹੋ ਗਏ ਤੁਸੀਂ। ਮਤਲਬ ਪੱਕਾ ਹੱਲ ਕਿਸ ਤਰੀਕੇ ਨਾਲ ਕਹਿੰਦੇ ਹੋ, ਕਿਸ ਤਰੀਕੇ ਨਾਲ? ਬਾਬਾ ਜੀ ਨੇ ਵੀ ਤੁਹਾਨੂੰ ਕਿਹਾ ਵੀ ਮਤਾ ਪਾ ਕੇ ਦਿਓ, ਤੁਹਾਡੇ ਨਾਲ ਕਰਾਂਗੇ।
ਵੀ ਅਸੀਂ ਤਾਂ ਬੰਨ ਦਾ ਹੀ ਕਹਿੰਦੇ ਪਏ ਆ ਵੀ ਮੰਨ ਲਓ ਵੀ ਬੰਨ ਨੂੰ ਨਹਿਰੀ ਰੂਪ ਦਿੱਤਾ ਜਾਵੇ, ਵੀ ਜਿਹੜੇ ਹਿਸਾਬ ਨਾਲ ਮਤਲਬ ਕਿ ਸਾਡੀਆਂ ਫਸਲਾਂ ਨਾ ਬਰਬਾਦ ਹੋਣ, ਅਸੀਂ ਆਪਣੇ ਘਰ ਟਿਕ ਕੇ ਬਹਿ ਸਕੀਏ, ਵੀ ਘਰ ਟਿਕ ਕੇ ਬਹਿ ਸਕੀਏ। ਅੱਗੇ ਮੰਨ ਲਓ ਵੀ 2023 ਦੇ ਵਿੱਚ ਸੀਗਾ ਪਾਣੀ ਆਇਆ, ਹੁਣ ਹਿਸਾਬ ਨਾਲ 88 ਵਾਲੇ ਹੜ੍ਹ ਤੋਂ ਵੀ ਕਹਿੰਦੇ 2 ਫੁੱਟ ਉੱਤੇ ਆ। ਬਹੁਤ ਜ਼ਿਆਦਾ ਮਾੜੇ ਹਾਲਾਤ ਹੈ। ਵੀ ਫਸਲਾਂ ਤਾਂ ਚਲੋ ਬਰਬਾਦ ਹੋਈਆਂ ਹੀ ਹੋਈਆਂ ਵਾ, ਹੁਣੇ ਸਾਨੂੰ ਘਰ ਹੀ ਵੀ ਵਾਹਿਗੁਰੂ ਟਿਕਣ ਨੂੰ ਦਿੰਦਾ, ਠੀਕ ਆ ਨਾ, ਵੀ ਅਸੀਂ ਘਰੇ ਵੀ ਨਹੀਂ ਰਹਿ ਸਕਦੇ, ਵੀ ਬੱਚੇ ਰੁਲਦੇ ਪਏ ਆ। ਬਾਕੀ ਸਾਡੇ ਨਾਲ ਇਹ ਅੱਜ ਨਵੀਂ ਨਹੀਂ ਹੋਈ ਵੀਰੇ।